ਸੁਣਿਆ ਚਮਕੌਰ ਗਲੀ ਵਿੱਚ ਰੰਗ ਰੱਤੇ ਵੜ ਗਏ ਸੀ, ਰੰਗ ਰੱਤੇ ਵੜ ਗਏ ਸੀ,
ਰੰਗ ਰੱਤੇ ਵੜ ਗਏ ਸੀ।
ਤੀਰਾਂ ਦੀ ਬਾਰਿਸ਼ ਅੱਗੇ ਹਿੱਕ ਢਾਹ ਕੇ ਖੜ ਗਏ ਸੀ,
ਹਿੱਕ ਢਾਹ ਕੇ ਖੜ ਗਏ ਸੀ, ਹਿੱਕ ਢਾਹ ਕੇ ਖੜ ਗਏ ਸੀ।
ਲੱਖ ਲੱਖ ਨੂੰ ਕੱਲਾ ਯੋਧਾ ਭੱਜ ਭੱਜ ਕੇ ਪੈਂਦਾ ਸੀ, ਹੋਣੀ ਸ਼ਹਾਦਤ।
ਸ਼ਹੀਦਾਂ ਦੀ ਰੱਤ ਭਿੱਜੀ ਅਸੀਂ ਦਸਤਾਰ ਸਜਾਉਨੇ ਆ, ਇਹ ਕੋਈ ਆਮ ਨਹੀਂ ਕੱਪੜਾ, ਸਿਰਾਂ ਦੇ ਤਾਜ ਬਖਸ਼ੇ ਨੇ ਗੁਰੂ ਗੋਬਿੰਦ ਨੇ ਸਾਨੂੰ, ਬੜੇ ਹੀ ਨਾਜ ਬਖਸ਼ੇ ਨੇ। ਫਖਰ ਕਰੀਏ ਕਿ ਜ਼ਿੰਦਗੀ ਨੂੰ ਨਵੇਂ ਆਗਾਜ਼ ਬਖਸ਼ੇ ਨੇ। ਗੁਰੂ ਪਾਤਸ਼ਾਹ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ। ਇਹ ਸਰਦਾਰੀਆਂ ਸੌਖੀਆਂ ਨਹੀਂ ਮਿਲੀਆਂ, ਇਹ ਸਿਰ ਦੇ ਕੇ ਸਰਦਾਰੀਆਂ ਮਿਲੀਆਂ ਨੇ। ਤੇ ਸਰਦਾਰੀ ਨੂੰ ਸਾਂਭਣਾ ਬੜਾ ਔਖਾ ਹੈ, ਬਹੁਤ ਹੀ ਔਖਾ ਹੈ। ਜਿਹਦਾ ਕਿਰਦਾਰ ਹੀ ਉੱਚਾ ਨਹੀਂ, ਸਿਰ ਪੱਗ ਤੇ ਉੱਚਾ ਕਿਰਦਾਰ ਨਹੀਂ ਹੋ ਸਕਦਾ, ਕੋਈ ਹੋਰ ਹੀ ਹੋਣਾ, ਉਹ ਸਰਦਾਰ ਨਹੀਂ ਹੋ ਸਕਦਾ। ਪੇਸ਼ ਕਰਨ ਜਾ ਰਹੇ ਹਾਂ ਜੀ ਆਪ ਜੀ ਦੇ ਸਾਹਮਣੇ ਗੀਤ sardar ji, ਕਿ ਸਾਨੂੰ ਆਪਣੀ ਹੋਂਦ ਦੇ ਨਾਲ ਜੁੜਨਾ ਚਾਹੀਦਾ, ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਜਿਹੜੇ ਬੂਟੇ ਦੀਆਂ ਜੜਾਂ ਹਰੀਆਂ ਹੁੰਦੀਆਂ ਨੇ, ਉਹ ਲੰਮੇ ਸਮੇਂ ਤੱਕ ਇਸ ਦੁਨੀਆ ਦੇ ਉੱਤੇ ਸਰਵਾਈਵ ਕਰਦੇ ਨੇ, ਜਿਉਂਦੇ ਰਹਿੰਦੇ ਆ। ਹਾਂਜੀ, ਇੱਕ ਨਵੀਂ ਪੇਸ਼ਕਾਰੀ ਜੀ ਪੇਸ਼ ਹੈ ਸਿੱਖ ਯੂਥ ਮਿਊਜ਼ੀਕਲ ਗਰੁੱਪ ਦੇ ਵੱਲੋਂ ਇੱਕ ਗੀਤ sardar ji. ਹਾਂਜੀ sardar ji.
ਹੋ ਜਦੋਂ ਕੋਈ ਦੱਸੇ ਉਦੋਂ ਯਾਦ ਆਉਂਦਾ, ਸਾਨੂੰ ਕਿਸੇ ਨੀ ਯਾਦ ਕੁਰਬਾਨੀਆਂ ਦੇ, ਨਹੀਂਓ ਮਾਫ ਹੋਣੇ ਸਰਤਾਜ ਸਿੰਘਾ, ਤੇਰੇ ਕੰਮ ਨੇ ਬੜੇ ਨਾਦਾਨੀਆਂ ਦੇ।
ਜਦੋਂ ਕੋਈ ਦੱਸੇ ਉਦੋਂ ਯਾਦ ਆਉਂਦਾ, ਸਾਨੂੰ ਕਿਸੇ ਨਹੀਂ ਯਾਦ ਕੁਰਬਾਨੀਆਂ ਦੇ, ਨਹੀਂ ਉਹ ਮਾਫ ਹੋਣੇ ਸਰਤਾਜ ਸਿੰਘਾ, ਤੇਰੇ ਕੰਮ ਨੇ ਬੜੇ
ਨਾਦਾਨੀਆਂ ਦੇ।
ਇਹੋ ਜਿਹਨ ਚੋਂ ਕਿਸ ਤਰ੍ਹਾਂ ਵਿਸਰੀਏ, ਤਵਾਰੀਖ ਵੱਡਮੁੱਲੀ ਸ਼ਹਾਦਤਾਂ ਦੀ।
ਜੀ ਵਾਹ।
ਉਹ ਚੜ ਕੇ ਚੜਖੀਆਂ ਤੇ ਆਪਾਂ ਵਾਰ ਸਿੱਖੀ, ਇਹੋ ਵੱਖਰੀ ਅਦਾ ਇਬਾਦਤਾਂ ਦੀ।
ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ sardar ji, ਸੁਣਿਆ ਇਸ ਕੌਮ ਚ ਕਾਫੀ ਹੋਏ ਦਿਲਦਾਰ ਜੀ, ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ,
ਢਿੱਲੀ ਨਾ ਪਈ ਮੈਦਾਨੀ
ਸੀ ਜਿਸ ਦੀ ਰਫ਼ਤਾਰ
ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ,
ਕਹਿੰਦਾ sardar ji, ਇੱਕ ਦਿਨ ਮੈਨੂੰ ਬੰਦਾ ਮਿਲਿਆ। ਸੁਣਿਆ ਚਮਕੌਰ ਗਲੀ ਵਿੱਚ ਰੰਗ ਰੱਤੇ ਵੜ ਗਏ ਸੀ, ਰੰਗ ਰੱਤੇ ਵੜ ਗਏ
ਸੀ, ਰੰਗ ਰੱਤੇ ਵੜ ਗਏ ਸੀ।
ਤੀਰਾਂ ਦੀ ਬਾਰਿਸ਼ ਅੱਗੇ ਹਿੱਕ ਢਾਹ ਕੇ ਖੜ ਗਏ ਸੀ,
ਹਿੱਕ ਢਾਹ ਕੇ ਖੜ ਗਏ ਸੀ, ਹਿੱਕ ਢਾਹ ਕੇ ਖੜ ਗਏ ਸੀ।
ਲੱਖ ਲੱਖ ਨੂੰ ਕੱਲਾ ਯੋਧਾ ਭੱਜ ਭੱਜ ਕੇ ਪੈਂਦਾ ਸੀ, ਹੋਣੀ ਸ਼ਹਾਦਤ ਸਭ ਨੂੰ ਇਹੋ ਹੀ ਚਾਅ ਰਹਿੰਦਾ ਸੀ। ਜਿਸਮਾਂ ਵਿੱਚ ਕਿਵੇਂ ਦੌੜਦੀ ਸੀ ਬਿਜਲੀ ਦੀ ਤਾਰ ਜੀ।
ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ sardar ji, ਸੁਣਿਆ ਇਸ ਕੌਮ ਚ ਕਾਫੀ ਹੋਏ ਦਿਲਦਾਰ ਜੀ, ਇੱਕ ਦਿਨ ਮੈਨੂੰ ਬੰਦਾ ਮਿਲਿਆ ਹੋ।
ਜਿਗਰਾ ਉਹ ਕਿੱਥੋਂ ਮਿਲਿਆ ਸੀ ਛੋਟੇ ਫਰਜ਼ੰਦਾਂ ਨੂੰ,
ਛੋਟੇ ਫਰਜ਼ੰਦਾਂ ਨੂੰ, ਛੋਟੇ ਫਰਜ਼ੰਦਾਂ ਨੂੰ।
ਜੈਕਾਰੇ ਲਾਉਂਦੇ ਆਖਣ ਜੀ ਉਸਰਨ ਦਿਓ ਕੰਧਾਂ ਨੂੰ,
ਉਸਰਨ ਦਿਓ ਕੰਧਾਂ ਨੂੰ, ਉਸਰਨ ਦਿਓ ਕੰਧਾਂ ਨੂੰ।
ਕਿਉਂ ਨਹੀਂ ਸੀ ਨਿੱਕੀਆਂ ਉਮਰਾਂ ਦਹਿਸ਼ਤ ਵਿੱਚ ਲਹਿਰਦੀਆਂ, ਨੀਹਾਂ ਮਜ਼ਬੂਤ ਕਰ ਗਏ ਮਜ਼ਹਬ ਦੇ ਮਹਿਲ ਦੀਆਂ, ਤੱਕਣੀ ਸਰਹੱਦ ਵਿੱਚ ਜਾ ਕੇ ਮੈਂ ਉਹੀ ਉਹ ਦੀਵਾਰ ਜੀ।
ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ sardar ji, ਇੱਕ ਦਿਨ ਮੈਨੂੰ ਬੰਦਾ ਮਿਲਿਆ।
ਜੋਸ਼, ਇੱਕ ਦਿਨ ਮੈਨੂੰ ਬੰਦਾ।
ਫਤਿਹ ਦੀ ਬਖਸ਼ਿਸ਼ ਕਰ ਗਿਆ ਆਸ਼ਿਕ ਜੋ ਤੇਗਾਂ ਦਾ,
ਆਸ਼ਿਕ ਜੋ ਤੇਗਾਂ ਦਾ, ਆਸ਼ਿਕ ਜੋ ਤੇਗਾਂ ਦਾ।
ਰਾਖਾ ਮਜਲੂਮਾਂ ਦਾ ਤੇ ਸੀ ਦਾਤਾ ਜੋ ਤੇਗਾਂ ਦਾ, ਦਾਤਾ ਜੋ ਤੇਗਾਂ ਦਾ,
ਦਾਤਾ ਜੋ ਤੇਗਾਂ ਦਾ।
ਫੱਕਰ ਜਰਨੈਲ ਅਨੋਖਾ ਰੱਖਦਾ ਸੀ ਬਾਜਾਂ ਨੂੰ, ਉਸੇ ਨੇ ਸੁੱਚੇ ਕਰਤਾ ਝੂਠੇ ਸਰਤਾਜਾਂ ਨੂੰ। ਸ਼ਾਇਰ ਕਲਮਾਂ ਨੂੰ ਸਮਝਣ ਹੁਣ ਆਪਣੀ ਤਲਵਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ ਕਹਿੰਦਾ sardar ji, ਇੱਕ ਦਿਨ ਇਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮਦਾਨੀ ਸੀ ਜਿਸ ਦੀ ਰਫ਼ਤਾਰ ਜੀ। ਸੁਣਿਆ ਇਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ।